ਰਾਮ ਮੰਦਿਰ ਦਾ ਉਦਘਾਟਨ ਹੋ ਰਿਹਾ ਹੈ, ਜਿਸ ਦੇ ਸਬੰਧ 'ਚ ਖਨੌਰੀ ਸ਼ਹਿਰ ਨੂੰ ਪੂਰਾ ਲੜੀਆਂ ਲਗਾ ਕੇ ਸਜਾਇਆ ਗਿਆ ਹੈ ਅਤੇ ਸ਼ਹਿਰ ਵਿੱਚ ਹਜ਼ਾਰਾਂ ਦੀ ਗਿਣਤੀ ਵਿੱਚ ਸ਼ੋਭਾ ਯਾਤਰਾ ਕੱਢੀ ਗਈ ਹੈ, ਜਿਸ ਵਿੱਚ ਹਰ ਵਰਗ ਦੇ, ਹਰ ਜਾਤੀ ਦੇ ਤੇ ਆਮ ਲੋਕਾਂ ਨੇ ਵੱਧ ਚੜ੍ਹ ਕੇ ਹਿੱਸਾ ਲਿਆ ਅਤੇ ਥਾਂ ਥਾਂ ਤੇ ਲੰਗਰ ਲੱਗੇ ਨੇ। ਲੋਕਾਂ ਨੇ ਫੁੱਲਾਂ ਦੀ ਵਰਖਾ ਕਰਕੇ ਸ਼ੋਭਾ ਯਾਤਰਾ ਦਾ ਸਵਾਗਤ ਕੀਤਾ ਹੈ ਅਤੇ ਕਿਹਾ ਹੈ ਕਿ ਅੱਜ ਇਹ ਇਤਿਹਾਸਿਕ ਦਿਨ ਯਾਦਗਾਰੀ ਦਿਨ ਬਣੇਗਾ। ਮੰਦਿਰ ਦਾ ਉਦਘਾਟਨ ਹੋਣ ਜਾ ਰਿਹਾ ਹੈ, ਜਿਸ ਕਾਰਨ ਅੱਜ ਸਾਰੇ ਦੇਸ਼ ਵਿੱਚ ਦੀਵਾਲੀ ਮਨਾਈ ਜਾਵੇਗੀ। ਭਗਤ ਜਨਾਂ ਦਾ ਕਹਿਣਾ ਹੈ ਕਿ ਹਰ ਘਰ ਦੇ ਵਿੱਚ ਦੀਪਮਾਲਾ ਕੀਤੀ ਜਾਵੇਗੀ।
ਅੱਜ ਸਾਨੂੰ ਬਹੁਤ ਖੁਸ਼ੀ ਹੋਈ ਹੈ ਕਿ ਜਿਹੜੀ ਸ੍ਰੀ ਰਾਮ ਮੰਦਿਰ ਦੇ ਵਿੱਚ ਰਾਮ ਪ੍ਰਤਿਸ਼ਠਾ ਹੋ ਰਹੀ ਹੈ। ਮੈਂ ਪਹਿਲੀ ਵਾਰ ਖਨੌਰੀ ਦੇ ਵਿੱਚ ਦੇਖਿਆ ਵੀ ਲੋਕਾਂ ਦਾ ਏਕਾ, ਇੰਨਾ ਉਤਸ਼ਾਹ, ਸਾਰੀ ਮੰਡੀ ਅੱਜ ਇੱਕ ਨੱਕੇ ਦੇ ਵਿੱਚ ਦੀ ਨਿਕਲ ਰਹੀ ਹੈ। ਜੈ ਸ਼੍ਰੀ ਰਾਮ।
ਅੱਜ ਬਹੁਤ ਹੀ ਖੁਸ਼ੀ ਦੀ ਗੱਲ ਹੈ, ਸਾਡੇ ਸ਼੍ਰੀ ਰਾਮ ਜੀ ਅਯੋਧਿਆ ਦੇ ਵਿੱਚ ਅੱਜ ਬਿਰਾਜਮਾਨ ਹੋ ਗਏ ਹਨ। ਪੂਰੇ ਭਾਰਤ ਦੇ ਵਿੱਚ, ਪੂਰੇ ਵਿਸ਼ਵ ਦੇ ਵਿੱਚ ਅੱਜ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਸੁਭਾਗਿਆ ਦਿਨ ਮੰਨਦਾ ਹਾਂ ਕਿ ਅਸੀਂ ਅੱਜ ਪੂਰੇ ਪੰਜਾਬ ਦੇ ਵਿੱਚ ਨਹੀਂ, ਪੂਰੇ ਭਾਰਤ ਦੇ ਵਿੱਚ ਸਾਲ ਦੇ ਵਿੱਚ ਦੋ ਵਾਰੀ ਦੀਵਾਲੀ ਮਨਾਉਣ ਜਾ ਰਹੇ ਹਾਂ। ਅੱਜ ਪੂਰਾ ਵਿਸ਼ਵ ਅੱਜ ਜਗਮਗਾ ਰਿਹਾ ਹੈ। ਅੱਜ
ਅੱਜ ਜਿਹੜਾ ਅੱਜ ਇਹ ਦਿਨ ਹੈ, ਇਹ ਸਾਰੇ ਸੰਸਾਰ ਦੇ ਵਿੱਚ, ਭਾਰਤ ਦੇ ਵਿੱਚ ਸਾਰੇ ਬੱਚੇ ਬੱਚੇ ਦੇ ਪਵਿੱਤਰ ਦਿਨ ਹੈ। ਇਹ ਦਿਨ ਦੀ ਮੇਰੇ ਵਰਗੀ ਉਮਰ ਵਾਲਿਆਂ ਨੇ ਤਾਂ ਆਸ ਹੀ ਨਹੀਂ ਰੱਖੀ ਸੀ ਕਿ ਅਸੀਂ ਇਹ ਦਿਨ ਦੇਖਾਂਗੇ। ਅਸੀਂ ਤਾਂ ਬੜੇ ਸੁਭਾਗਿਆਸ਼ਾਲੀ ਹਾਂ ਤੇ ਰਾਮ ਜੀ ਦੀ ਕਿਰਪਾ ਹੋਈ ਹੈ। ਇਸ ਕਰਕੇ ਜੈ ਸ਼੍ਰੀ ਰਾਮ।
ਅੱਜ ਖਨੌਰੀ ਦੇ ਵਿੱਚ ਦੀਵਾਲੀ ਦਾ ਮਾਹੌਲ ਹੈ। ਇੱਕ ਦੀਵਾਲੀ ਉਹ ਸੀ ਜਦੋਂ ਭਗਵਾਨ ਸ਼੍ਰੀ ਰਾਮ ਜੀ 14 ਸਾਲਾਂ ਦਾ ਬਨਵਾਸ ਕੱਟ ਕੇ ਅਯੋਧਿਆ ਪਰਤੇ ਸੀ। ਅੱਜ ਉਹ ਦੀਵਾਲੀ ਹੈ, ਭਗਵਾਨ ਸ਼੍ਰੀ ਰਾਮ 500 ਸਾਲਾਂ ਬਾਅਦ ਅਯੋਧਿਆ ਵਿੱਚ ਦੁਬਾਰਾ ਆ ਰਹੇ ਨੇ। ਅਸੀਂ ਉਹਨਾਂ ਦੀ ਖੁਸ਼ੀ ਤੇ ਸਾਰੇ ਹੀ ਭਾਰਤ ਵਾਸੀਆਂ ਨੂੰ, ਸਾਰੇ ਹੀ ਜਗਤ ਵਾਸੀਆਂ ਨੂੰ ਬਹੁਤ-ਬਹੁਤ ਵਧਾਈ ਦਿੰਦੇ ਹਾਂ ਅਤੇ ਪ੍ਰਭੂ ਸ਼੍ਰੀ ਰਾਮ ਦੇ ਚਰਨਾਂ 'ਤੇ ਬੇਨਤੀ ਕਰਦੇ ਹਾਂ ਕਿ ਉਹ ਸਭ ਤੇ ਆਪਣੀ ਕਿਰਪਾ ਦ੍ਰਿਸ਼ਟੀ ਬਣਾਏ ਰੱਖਣ ਅਤੇ ਸਭ ਤੇ ਆਪਣਾ ਆਸ਼ੀਰਵਾਦ ਬਣਾਏ ਰੱਖਣ। ਜੈ ਸ਼੍ਰੀ ਰਾਮ।
ਅੱਜ ਦੀ ਜਿਹੜੀ ਸ਼ਹਿਰ 'ਚ ਕਲਸ਼ ਯਾਤਰਾ ਕੱਢੀ ਜਾ ਰਹੀ ਹੈ?
500 ਸਾਲਾਂ ਦੇ ਬਨਵਾਸ ਤੋਂ ਬਾਅਦ ਭਗਵਾਨ ਸ੍ਰੀ ਰਾਮ ਜੀ ਅੱਜ ਪ੍ਰਤੱਖ ਰੂਪ 'ਚ ਬਿਰਾਜਮਾਨ ਹੋਣ ਜਾ ਰਹੇ ਹਨ ਔਰ ਸਾਰੇ ਦੇਸ਼ ਦੇ ਅੰਦਰ ਔਰ ਸਾਡੇ khanouri ਸ਼ਹਿਰ ਦੇ ਅੰਦਰ ਇਸ ਨੂੰ ਲੈ ਕੇ ਭਾਰੀ ਉਤਸ਼ਾਹ ਹੈ। ਹਰੇਕ ਪਰਿਵਾਰ ਚੋਂ ਲੈ ਕੇ 2, 4, 6 ਜਿੰਨੇ ਵੀ ਪਰਿਵਾਰਕ ਸਦੱਸਿਆ ਹਨ, ਇਸ ਯਾਤਰਾ 'ਚ ਵੱਧ ਚੜ੍ਹ ਕੇ ਭਾਗ ਲੈ ਰਹੇ ਹਨ ਔਰ ਇਸ ਮੁਬਾਰਕ ਮੌਕੇ ਮੈਂ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ ਆਪ ਸਭ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ। ਜੈ ਜੈ।
ਭਾਗਾਂ ਵਾਲੇ ਆ ਕਿ ਸਾਨੂੰ ਇਹ ਦਿਨ ਦੇਖਣ ਨੂੰ ਮਿਲਿਆ ਹੈ, 22 ਜਨਵਰੀ 2024, ਜਿਹੜਾ ਦਿਨ ਕਿ ਇਤਿਹਾਸ ਵਿੱਚ ਸੁਨਹਿਰੇ ਅੱਖਰਾਂ 'ਚ ਲਿਖਿਆ ਜਾਵੇਗਾ। ਅੱਜ ਦੇ ਦਿਨ ਭਗਵਾਨ ਸ੍ਰੀ ਰਾਮ ਜੀ ਆਪਣੇ ਭਵਯ ਮੰਦਿਰ 'ਚ ਸਥਾਪਿਤ ਹੋ ਰਹੇ ਨੇ। ਸਾਨੂੰ ਬਹੁਤ ਖੁਸ਼ੀ ਹੈ, ਬਹੁਤ ਖੁਸ਼ੀ ਦਾ ਮਾਹੌਲ ਹੈ ਸਾਡੇ ਸ਼ਹਿਰ 'ਚ, ਸਾਡੇ ਨਗਰ 'ਚ। ਇਹ ਕਹਿ ਸਕਦੇ ਹਾਂ ਕਿ ਪੂਰੇ ਮੁਲਕ 'ਚ ਬਹੁਤ ਜ਼ਿਆਦਾ ਖੁਸ਼ੀ ਦਾ ਮਾਹੌਲ ਹੈ। ਜੈ ਸ਼੍ਰੀ ਰਾਮ।
को नमस्कार, जय श्री राम। मैं आपकी अपनी सपना महंत बोल रही हूँ khanouri से। पूरे हिंदुस्तान को, ऑल इंडिया को हमारी तरफ से जय श्री राम। ये हमारे गुरुजी हैं, खुश होके आई हैं, इस आयोजन में शामिल हुई हैं, शोभा यात्रा में खुश होके। ठीक है, सबके लिए दुआ करते हैं, बच्चों वाले के बच्चे राजी रहे। एंड एक ही नारा, एक ही काम, जय श्री राम, जय श्री राम।
सारी khanouri वासियों को जय श्री राम। जय श्री राम। खनौरी वासियों को, बच्चों वाले के बच्चे राजी हैं, बहुत अच्छी शोभा यात्रा कटी है। जय श्री राम।
राजी रखे मेरे khanouri वासियों को, जय श्री राम।
ਮੈਂ ਸ਼੍ਰੀ ਰਾਮ ਜੀ ਦਾ ਦਾਸ। ਇਸ ਮਾਹੌਲ ਦੇ ਵਿੱਚ ਜੋ ਸ਼੍ਰੀ ਰਾਮ ਜੀ ਦੀ ਪ੍ਰਤਿਸ਼ਠਾ ਅਯੁੱਧਿਆ ਦੇ ਵਿੱਚ ਸ਼ੁਰੂ ਹੋਣ ਜਾ ਰਹੀ ਹੈ, ਹੋ ਰਹੀ ਹੈ, ਇਸ ਤੇ ਮੈਂ ਸਾਰੇ ਹੀ ਆਪਣੇ ਦੇਸ਼ ਵਾਸੀਆਂ ਨੂੰ ਆਪਣੇ ਵੱਲੋਂ, ਆਪਣੀ ਪਾਰਟੀ ਵੱਲੋਂ ਸਭ ਨੂੰ ਜੀ ਆਇਆਂ ਆਖਦਾ, ਸ਼੍ਰੀ ਰਾਮ ਜੀ ਦਾ ਧੰਨਵਾਦ ਕਰਦਾ ਹਾਂ ਤੇ ਸ਼੍ਰੀ ਰਾਮ ਜੀ ਨੂੰ ਮੈਂ ਮਿਹਰਬਾਨੀ ਕਰਦਾ ਹਾਂ ਕਿ ਸਭ ਦਾ ਸਭ ਤੇ ਮਿਹਰ ਦਾ ਹੱਥ ਰੱਖਣ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਜਿਹੜੀ ਅੱਜ ਸ਼ਹਿਰ ਵਿੱਚ ਕਲਸ਼ ਯਾਤਰਾ ਕੱਢੀ ਜਾ ਰਹੀ ਹੈ ਸ਼੍ਰੀ ਰਾਮ ਬਾਰੇ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਇਹ ਬੜੀ ਖੁਸ਼ੀ ਦੀ ਗੱਲ ਹੈ। ਇਹ ਸਮਾਂ ਬੜੀ ਮੁਸ਼ਕਿਲ ਤੋਂ ਮਿਲਿਆ ਹੈ। ਅਸੀਂ ਇਸ ਸਮੇਂ ਦਾ ਬਹੁਤ ਇੰਤਜ਼ਾਰ ਕਰ ਰਹੇ ਸੀ। ਸਾਰੇ ਹੀ ਭਾਰਤ ਵਰਸ਼ ਨੂੰ ਇਸ ਦਿਨ ਦੀ ਬਹੁਤ ਖੁਸ਼ੀ ਹੈ। ਅਸੀਂ ਬਹੁਤ ਮਾਣ ਵਾਲੀ ਗੱਲ ਮਹਿਸੂਸ ਕਰ ਰਹੇ ਹਾਂ, ਬਹੁਤ ਖੁਸ਼ੀ ਮਹਿਸੂਸ ਕਰ ਰਹੇ ਹਾਂ। ਜੈ ਸ਼੍ਰੀ ਰਾਮ।
बहुत अच्छा लग रहा है, आज खुशी का ठिकाना नहीं है हम सबका, बहुत ज्यादा अच्छा लग रहा है हमको, बहुत अच्छा। जय श्री राम, जय श्री राम। हमारे भगवान हमारे घर आ रहे हैं। जय श्री राम, जय श्री राम।
हम बता नहीं सकते हम कितने अच्छी जनरेशन के बच्चे हैं, हमें राम मंदिर बनने का मौका मिल रहा है, हमको देखने का मौका मिल रहा है, हम बहुत सौभाग्यशाली हैं। जय श्री राम, जय श्री राम।
ਅੱਜ ਜੋ ਪ੍ਰਾਣ ਪ੍ਰਤਿਸ਼ਠਾ ਸ਼੍ਰੀ ਰਾਮ ਜੀ ਦੀ ਜਿਹੜੀ ਅੱਜ ਇੱਥੇ ਅਯੁੱਧਿਆ ਵਿੱਚ ਮੂਰਤੀ ਸਥਾਪਿਤ ਹੋਈ ਹੈ, ਅਸੀਂ ਇਸ ਲਕਸ਼ ਵਿੱਚ ਸਾਰੇ ਸਮਾਜ ਨੂੰ ਕਹਿਣਾ ਚਾਹੁੰਦੇ ਹਾਂ, ਇੱਕ ਦਿਸ਼ਾ ਹੈ ਵੀ ਇੱਕ ਰਾਮ ਭਗਤ ਦੀ ਜਿਹੜੀ ਲਹਿਰ ਹੈ, ਇਹ ਲੋਕਾਂ ਵਿੱਚ ਉੱਭਰੀ ਹੈ, ਦੇਸ਼ ਦੇ ਵਿੱਚ ਉੱਭਰੀ ਹੈ ਤੇ ਸਾਰੇ ਸੰਸਾਰ ਦੇ ਵਿੱਚ ਉੱਭਰੀ ਹੈ। ਸੋ ਅਸੀਂ ਇਸ ਦੀ ਤਹਿ ਦਿਲੋਂ ਪ੍ਰਸ਼ੰਸਾ ਕਰਦੇ ਹਾਂ ਅਤੇ ਅੱਗੇ ਤੋਂ ਸ਼੍ਰੀ ਰਾਮਮਈ ਭਗਤ ਦੀ ਜਿਹੜੀ ਆਸਥਾ ਹੈ, ਇਹਨੂੰ ਪੂਰੀ ਜ਼ੋਰ ਸ਼ੋਰ ਨਾਲ ਲੋਕਾਂ ਦੇ ਵਿੱਚ ਜਿਹੜੀ ਉਜਾਗਰ ਹੋਈ ਹੈ, ਅਸੀਂ ਇਹਦਾ ਤਹਿ ਦਿਲੋਂ ਧੰਨਵਾਦ ਹੈ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ।